ਜੀਭ ਸੁੱਕਣ ਲੱਗ ਜਾਂਦੀ ਹੈ, ਫਿਰ ਧੀਰੇ ਧੀਰੇ ਬੀਪੀ ਘਟਣਾ ਸ਼ੁਰੂ ਹੋ ਜਾਂਦਾ ਹੈ। ਬੀਪੀ ਘਟਣਾ ਸ਼ੁਰੂ ਹੁੰਦਾ ਤੇ ਫਿਰ ਉਹ ਕਮਜ਼ੋਰੀ ਆ ਜਾਂਦੀ ਹੈ, they can fall also, ਹੈ ਨਾ? ਤੇ ਇਹ ਡੀਹਾਈਡਰੇਸ਼ਨ ਦੇ ਰੀਜ਼ਨ ਹੈਗੇ। Dehydration can be caused by diarrhoea. Mother the dehydration ਹੋ ਜਾਂਦੀ ਹੈ ਤੇ ਬੱਚੇ ਤੇ ਤਾਂ ਇੰਪੈਕਟ ਪਏਗਾ ਹੀ, ਕਿਉਂਕਿ ਅ, ਸਾਰਾ blood supply mother to baby ਹੀ ਜਾਣੀ ਹੈ। ਬਦ ਬੇਬੀ ਨੂੰ ਬੇਬੀ ਦੀ ਕਮਜ਼ੋਰ ਅ, ਕਮਜ਼ੋਰ ਹੋ ਸਕਦਾ ਹੈ, ਆਈਯੂਡੀ ਹੋ ਸਕਦੀ ਹੈ ਤੇ ਹੋਰ ਵੀ ਕਈ ਪ੍ਰੋਬਲਮਸ ਆ ਸਕਦੀਆਂ ਬੇਬੀ ਨੂੰ। ਜਿਹੜੀ ਬਰਫ਼ ਹੈ ਉਹ ਘਰੇ ਜਮਾਓ, ਫਿਲਟਰਡ ਵਾਟਰ ਦੀ ਜਮਾਓ। ਬਾਹਰੋਂ ਜਿਹੜੀਆਂ ਸੀਲਾਂ ਪਈਆਂ ਹੁੰਦੀਆਂ, ਉਹ ਤਾਂ ਬਿਲਕੁਲ ਅਵੋਇਡ ਕਰਨੀਆਂ ਚਾਹੀਦੀਆਂ। They can cause hepatitis, diarrhoea and ਮਤਲਬ ਪੇਸ਼ੈਂਟ ਵਾਸਤੇ ਕਾਫੀ ਘਾਤਕ ਹੋ ਸਕਦੀਆਂ, ਪ੍ਰੈਗਨੈਂਟ ਪੇਸ਼ੈਂਟ ਵਾਸਤੇ ਜ਼ਿਆਦਾ ਜਲਦੀ ਘਾਤਕ ਹੋ ਸਕਦੀਆਂ। ਸ਼ਿਕੰਜਵੀ, ਨਿੰਬੂ ਦੀ ਸ਼ਿਕੰਜਵੀ, O R S, glucose water, fruits ਤੇ ਵੈਜੀਟੇਬਲਸ ਠੰਡੀਆਂ, ਤੇ ਈਵਨ ਉਹਨਾਂ ਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਖਾਣਾ ਚਾਹੀਦਾ ਹੈ। ਬਾਹਰਲੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ, ਜਿਵੇਂ ਕਿ ਗੋਲ ਗੱਪੇ, ਮਨਚੂਰੀਅਨ, ਨੂਡਲਸ, ਕਿਉਂਕਿ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਚਾਂਸ ਰਹਿੰਦਾ।
ਪ੍ਰੈਗਨੈਂਟ ਵੂਮਨ, ਪ੍ਰੈਗਨੈਂਟ ਮਦਰਸ ਨੂੰ ਕਿਸ ਤਰ੍ਹਾਂ ਆਪਣੀ ਕੇਅਰ ਕਰਨ ਉਹ?
ਪ੍ਰੈਗਨੈਂਟ ਮਦਰਸ ਜੋ ਕਿ ਇੱਕ ਬਹੁਤ ਹੀ ਸੈਂਸਿਟਿਵ ਇਸ਼ੂ ਹੈ, ਗਰਮ ਹਵਾਵਾਂ ਨਾਲ ਇਸ ਟਾਈਮ ਤੇ ਇਹਨਾਂ ਨੂੰ ਠੰਡੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਜਿਵੇਂ ਕਿ ਸ਼ਿਕੰਜਵੀ, ਨਿੰਬੂ ਦੀ ਸ਼ਿਕੰਜਵੀ, O R S, glucose water, fruits ਤੇ ਵੈਜੀਟੇਬਲਸ ਠੰਡੀਆਂ, ਤੇ ਈਵਨ ਉਹਨਾਂ ਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਖਾਣਾ ਚਾਹੀਦਾ ਹੈ। ਬਾਹਰਲੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ, ਜਿਵੇਂ ਕਿ ਗੋਲ ਗੱਪੇ, ਮਨਚੂਰੀਅਨ, ਨੂਡਲਸ, ਕਿਉਂਕਿ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਚਾਂਸ ਰਹਿੰਦਾ।
ਇਨ ਅਗਰ ਇਸ ਮੌਸਮ ਦੀ ਗੱਲ ਕਰੀਏ ਤਾਂ ਇਸ ਮੌਸਮ ਦੇ ਵਿੱਚ ਜਿਹੜੇ ਪ੍ਰੈਗਨੈਂਟ ਵੂਮੈਨਸ ਹੁੰਦੀਆਂ ਨੇ, ਉਹਨਾਂ ਨੂੰ ਇਸ ਤੋਂ ਇਲਾਵਾ ਕਿਹੜੀ ਚੀਜ਼ਾਂ ਦੀ ਕੇਅਰ ਜ਼ਿਆਦਾ ਕਰਨੀ ਚਾਹੀਦੀ, ਕਦੋਂ ਕਦੋਂ ਚੈੱਕਅਪ ਆਪਣਾ ਕਰਵਾਉਣਾ ਚਾਹੀਦਾ ਆ ਕੇ?
ਐਕਚੁਅਲੀ ਪ੍ਰੈਗਨੈਂਟ ਵੂਮਨ ਦਾ ਆਲਰੇਡੀ ਆਪਾਂ ਇੱਕ ਕਾਰਡ ਬਣਿਆ ਹੁੰਦਾ ਹੈ, ਐਂਟੀਨੇਟਲ ਕਾਰਡ। ਇਹਦੇ ਵਿੱਚ ਵਿਜ਼ਿਟਸ, ਮੰਥਲੀ ਵਿਜ਼ਿਟਸ ਹੁੰਦੀਆਂ ਹੈ। ਜਿਹੜੀਆਂ ਜਿਹੜੀਆਂ ਨਾਰਮਲ ਪ੍ਰੈਗਨੈਂਟ ਹੈ, ਹਾਈ ਰਿਸਕ ਨਹੀਂ ਹੈ, ਉਹਨਾਂ ਦਾ ਮੰਥਲੀ ਵਿਜ਼ਿਟਸ ਹੁੰਦੀਆਂ ਤੇ ਉਹਨਾਂ ਨੂੰ ਉਸ ਦੇ ਮੁਤਾਬਿਕ ਹੀ ਆਉਣਾ ਚਾਹੀਦਾ ਹੈ, ਨਾ ਕਿ ਜਿਵੇਂ ਸਾਨੂੰ ਦੇਖਿਆ ਜਾਂਦਾ ਹੈ ਕਿ ਪੇਸ਼ੈਂਟ ਇੱਥੇ ਸਾਨੂੰ ਜਿਵੇਂ ਅੱਜ ਆਏ, ਫਿਰ ਅਗਲੇ ਦਿਨ ਦੁਬਾਰਾ ਦਿਖਾਉਣ ਆ ਜਾਂਦੇ ਹੈ, ਤੇ ਉਹ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਆਪਣੀ ਜੇ ਆ ਹੀ ਗਏ ਆ ਹਸਪਤਾਲ, ਆਪਣੀ ਵਾਰੀ ਦਾ ਇੰਤਜ਼ਾਰ ਕਰਕੇ ਤੇ ਦਿਖਾ ਕੇ ਜਾਣਾ ਚਾਹੀਦਾ, ਤਾਂ ਕਿ ਸੜਕਾਂ ਤੇ ਲੂ ਵਿੱਚ ਨਾ ਘੁੰਮਿਆ ਜਾਵੇ ਤੇ ਅਵੋਇਡ ਕਰਨ, ਹੀਟ ਵੇਵ ਨੂੰ ਅਵੋਇਡ ਕਰਨ।
ਬਿਲਕੁਲ, ਉਹ ਜਦੋਂ ਤੁਸੀਂ ਦੱਸਿਆ ਕਿ ਇੱਕ ਵਾਰੀ ਜਦੋਂ ਆਉਂਦੇ ਨੇ ਦੁਬਾਰਾ ਤੋਂ ਇੱਕ ਦਿਨ ਛੱਡ ਕੇ ਜਾਂ ਸੇਮ ਡੇ ਆ, ਨੈਕਸਟ ਡੇ ਆਉਂਦੇ ਜਾਂ ਇੱਕ ਦਿਨ ਛੱਡ ਕੇ ਆਏ ਨੇ, ਕਿਹੜੇ ਇਹੋ ਜਿਹੇ ਸਵਾਲ ਹੁੰਦੇ ਆ, ਕਿਹੜੀ ਇਹੋ ਜਿਹੀ ਚਿੰਤਾ ਹੁੰਦੀ ਜਿਹੜੇ ਤੁਹਾਡੇ ਕੋਲ ਪਹੁੰਚਦੇ ਨੇ?
ਐਕਚੁਅਲੀ ਮੇਨਲੀ ਤਾਂ ਉਹ ਆਪਣਾ ਪ੍ਰੈਗਨੈਂਸੀ ਦਾ ਇਲਾਜ ਕਰਾਉਣ ਹੀ ਆ ਰਹੇ ਹੁੰਦੇ ਹੈ। ਕਈ ਵਾਰੀ ਕੋਈ ਰਿਪੋਰਟਾਂ ਹੁੰਦੀਆਂ, ਅਗਲੇ ਦਿਨ ਮਿਲਣੀਆਂ ਹੁੰਦੀਆਂ ਤੇ ਇੱਕ ਦਿਨ 'ਚ ਨਹੀਂ, ਜਿਵੇਂ ਸੈਂਪਲ ਵਿਡਰਾਅ ਕੀਤਾ, ਰਿਪੋਰਟ ਦਿਖਾਉਣ ਆ ਜਾਂਦੇ ਆ। ਉਹ ਕਿਸੇ ਆਪਣੇ ਹਸਬੈਂਡ ਜਾਂ ਕਿਸੇ ਰਿਲੇਟਿਵ ਨੂੰ ਵੀ ਆਪਣੀ ਰਿਪੋਰਟ ਦਿਖਾਉਣ ਵਾਸਤੇ ਭੇਜ ਸਕਦੇ ਆ, ਕਿਉਂਕਿ ਪ੍ਰੈਗਨੈਂਸੀ ਇੱਕ ਸੈਂਸਿਟਿਵ ਜਿਵੇਂ ਇਸ਼ੂ ਹੈ ਤੇ ਹੀਟ ਵੇਵ ਵਿੱਚ ਜ਼ਿਆਦਾ ਤਾਪਮਾਨ ਹੋਣ ਕਾਰਨ ਉਹਨਾਂ ਨੂੰ ਡੀਹਾਈਡਰੇਸ਼ਨ ਹੋ ਸਕਦੀ ਹੈ ਤੇ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। They can send their relative for the report ਕਿ ਉਹ ਰਿਪੋਰਟ ਦਿਖਾ ਜਾਣ ਸਾਨੂੰ ਆ ਕੇ।
ਮੈਡਮ ਇਹ ਕਿੰਨਾ ਮੈਡਮ, ਇਹ ਇਹ ਚੀਜ਼ ਇਗਨੋਰ ਕਰਨੀ ਕਿੰਨੀ ਘਾਤਕ ਹੋ ਸਕਦੀ? ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਡੀਹਾਈਡਰੇਸ਼ਨ ਹੋ ਸਕਦਾ ਹੈਗਾ। ਅਗਰ ਮਦਰ ਨੂੰ ਡੀਹਾਈਡਰੇਸ਼ਨ ਹੋ ਗਿਆ ਤਾਂ ਉਹਦੇ ਬੱਚੇ ਦਾ ਕੀ ਇੰਪੈਕਟ ਪਏਗਾ?
ਮਦਰ ਦੀ ਡੀਹਾਈਡਰੇਸ਼ਨ ਹੋ ਜਾਂਦੀ ਹੈ ਤੇ ਬੱਚੇ ਤੇ ਤਾਂ ਇੰਪੈਕਟ ਪਏਗਾ ਹੀ, ਕਿਉਂਕਿ ਸਾਰਾ blood supply mother to baby ਹੀ ਜਾਣੀ ਹੈ। ਬਦ ਬੇਬੀ ਨੂੰ ਬੇਬੀ ਦੀ ਕਮਜ਼ੋਰ ਕਮਜ਼ੋਰ ਹੋ ਸਕਦਾ ਹੈ, ਆਈਯੂਡੀ ਹੋ ਸਕਦੀ ਹੈ ਤੇ ਹੋਰ ਵੀ ਕਈ ਪ੍ਰੋਬਲਮਸ ਆ ਸਕਦੀਆਂ ਬੇਬੀ ਨੂੰ। ਇਸ ਲਈ ਪਾਣੀ ਦੀ ਘਾਟ ਹੋ ਸਕਦੀ ਹੈ। ਮਦਰ ਨੂੰ ਡੀਹਾਈਡਰੇਸ਼ਨ ਤੋਂ ਪਹਿਲਾਂ ਹੀ, ਇਸ ਸਟੇ ਇਸ ਸਟੇਜ ਤੱਕ ਪਹੁੰਚਣ ਤੋਂ ਪਹਿਲਾਂ ਆਪਣਾ ਹਸਪੀਟਲ ਵਿੱਚ ਜਾ ਕੇ ਇਲਾਜ ਕਰਨਾ ਚਾਹੀਦਾ ਹੈ। ਉਸ ਤੋਂ ਪਹਿਲੇ ਘਰੇ ਰਹਿ ਕੇ ਠੰਡੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ, ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਠੰਡਿਆਈ ਪੀ ਲਓ, ਹੈ ਨਾ, ਗਰਮੀਆਂ ਵਿੱਚ ਜੂਸ ਕੱਢ ਕੇ ਪੀ ਲਓ ਅਤੇ ਸ ਠੰਡੇ ਫਰੂਟਸ, ਇੱਦਾਂ ਦੀਆਂ ਚੀਜ਼ਾਂ ਉਹਨਾਂ ਨੂੰ ਖਾਣੀਆਂ ਚਾਹੀਦੀਆਂ ਤਾਂ ਕਿ ਡੀਹਾਈਡਰੇਸ਼ਨ ਨਾ ਹੋਏ। ਜਲਦੀ ਜਲਦੀ ਪਾਣੀ ਪੀਣਾ ਚਾਹੀਦਾ, glucose water, O R S water.
ਠੀਕ ਹੈ। ਸੋ ਅਗਰ ਅ, ਗੱਲ ਕਰੀਏ, ਕਿਉਂਕਿ ਇਹ ਮਦਰਸ ਉਹ ਹੁੰਦੀਆਂ ਨੇ ਜਿਹੜੇ ਕਿ ਜਿਸ ਤਰ੍ਹਾਂ ਚਿੰਤਾ ਤੇ ਕਿੱਥੇ ਨਾ ਕਿੱਥੇ ਰਹਿੰਦੀ ਹੈ ਬੱਚੇ ਦੀ, ਕਿਉਂਕਿ ਪਹਿਲਾ ਬੱਚਾ ਹੁੰਦਾ ਕਿ ਸੈਕਿੰਡ ਫਸਟ ਬੇਬੀ ਹੁੰਦਾ ਕਈਆਂ ਦਾ। ਤੇ ਤੁਸੀਂ ਇਹ ਵੀ ਵੱਡੀ ਗੱਲ ਇਹ ਸਾਹਮਣੇ ਲਿਆਂਦੀ ਕਿ ਬਾਹਰਲੀ ਚੀਜ਼ਾਂ ਇਸ ਟਾਈਮ ਟੋਟਲੀ ਅਵੋਇਡ ਹੀ ਕਰਨੀ ਚਾਹੀਦੀ। ਭਾਵੇਂ ਤੁਸੀਂ ਅਕਸਰ ਦੇਖੋ, ਜਦੋਂ ਪ੍ਰੈਗਨੈਂਟ ਹੁੰਦੀ ਲੇਡੀਜ਼ ਤੇ ਉਹਨਾਂ ਨੂੰ ਜ਼ਰੂਰ ਇਹ ਗੋਲ ਗੱਪੇ ਖਾਣ ਦਾ ਦਿਲ ਜ਼ਰੂਰ ਕਰਦਾ ਹੈਗਾ ਵਾ ਕਿ ਅਸੀਂ ਖਾ ਆਈਏ, ਜਾਂ ਆਈਸਕ੍ਰੀਮ ਖਾਣ ਦਾ ਦਿਲ ਅਕਸਰ ਜ਼ਿਆਦਾ ਕਰਦਾ ਹੈ।
ਐਕਚੁਅਲੀ ਘਰੇ ਬਣਾ ਕੇ ਖਾਣੀਆਂ ਚਾਹੀਦੀਆਂ ਇਹ ਚੀਜ਼ਾਂ, ਜਿਵੇਂ ਕਿ ਆਈਸਕ੍ਰੀਮ ਵੀ ਘਰੇ ਬਣ ਜਾਂਦੀ ਹੈ, ਮਨਚੂਰੀਅਨ, ਨੂਡਲਸ। ਨੋ ਡਾਊਟ ਸਭ ਦਾ ਜੀਅ ਕਰਦਾ ਚਟਪਟੀਆਂ ਚੀਜ਼ਾਂ ਪ੍ਰੈਗਨੈਂਸੀ ਵਿੱਚ ਖਾਣ ਦਾ, ਪਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਘਰੇ ਕੰਜ਼ਿਊਮ ਕਰਨੀਆਂ ਚਾਹੀਦੀਆਂ ਇਹ ਚੀਜ਼ਾਂ। ਜੇ ਬਾਹਰੋਂ ਮਨ ਵੀ ਕਰਦਾ ਤਾਂ they should prefer a good place rather than ਰੇਹੜੀ ਤੋਂ ਖਾ ਲਈਆਂ, ਜਿੱਥੇ ਕੋਈ ਹਾਈਜੀਨ ਦਾ ਕੋਈ ਮਤਲਬ ਨਹੀਂ ਹੈ। ਔਰ ਇੱਕ ਚੀਜ਼ ਹੋਰ, ਜਿਹੜੀ ਬਰਫ਼ ਹੈ ਉਹ ਘਰੇ ਜਮਾਓ, ਫਿਲਟਰਡ ਵਾਟਰ ਦੀ ਜਮਾਓ। ਬਾਹਰੋਂ ਜਿਹੜੀਆਂ ਸੀਲਾਂ ਪਈਆਂ ਹੁੰਦੀਆਂ, ਉਹ ਤਾਂ ਬਿਲਕੁਲ ਅਵੋਇਡ ਕਰਨੀਆਂ ਚਾਹੀਦੀਆਂ। They can cause hepatitis, diarrhoea and ਮਤਲਬ ਪੇਸ਼ੈਂਟ ਵਾਸਤੇ ਕਾਫੀ ਘਾਤਕ ਹੋ ਸਕਦੀਆਂ, ਪ੍ਰੈਗਨੈਂਟ ਪੇਸ਼ੈਂਟ ਵਾਸਤੇ ਜ਼ਿਆਦਾ ਜਲਦੀ ਘਾਤਕ ਹੋ ਸਕਦੀਆਂ, ਕਿਉਂਕਿ they are immuno compromised patients.
ਤੋ ਸੇਮ ਚੀਜ਼ਾਂ ਹੈ ਉਹਨਾਂ ਮਦਰਸ ਵਾਸਤੇ ਵੀ ਹੈਗੀਆਂ ਨੇ ਜਿਨ੍ਹਾਂ ਦੇ ਬੱਚੇ ਇਸ ਟਾਈਮ, ਜਿਨ੍ਹਾਂ ਨੂੰ ਹੌਲੀਡੇਜ਼ ਹੋ ਚੁੱਕੇ ਹੈਗੇ ਨੇ ਆਲਰੇਡੀ, ਉਹਨਾਂ ਦੇ ਬੱਚੇ ਬੇਬੀ ਬੱਚੇ ਜਿਹੜੇ ਨੇ ਇਸ ਟਾਈਮ ਘਰੇ ਰੈਸਟ ਕਰ ਰਹੇ ਨੇ ਜਾਂ ਘਰੇ ਖੇਡ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮਦਰਸ ਨੂੰ?
ਉਹਨਾਂ ਨੂੰ ਖੁਦ ਬੱਚਿਆਂ ਦੇ ਨਾਲ ਨਾਲ ਉਹਨਾਂ ਨੂੰ ਆਪਣੀ ਕੇਅਰ ਇੰਪੋਰਟੈਂਟ ਹੈ, ਕਿਉਂਕਿ ਦਿਨੇ ਉਹਨਾਂ ਨੂੰ ਨਹੀਂ ਨਿਕਲਣਾ ਚਾਹੀਦਾ। ਕਿ ਜੇ ਤਾਂ ਹਸਪੀਟਲ ਦਿਖਾਉਣ ਆ ਰਹੀ ਹੈ ਤਾਂ ਵੱਖਰੀ ਗੱਲ ਹੈ, ਸਵੇਰੇ ਆਉਣ ਜਲਦੀ ਆਪਣੀ ਵਾਰੀ, ਤਾਂ ਕਿ ਤੜਕੇ ਤੜਕੇ ਉਹਨਾਂ ਨੂੰ ਦੇਖ ਕੇ ਵਾਪਸ ਮੋੜ ਦਈਏ। ਜੇ ਦਿਨੇ ਕੋਈ ਹੋਰ ਕੰਮ ਕਰਨਾ ਹੈ ਤਾਂ ਉਹ ਸ਼ਾਮੀ ਕਰਨ। ਜੇ ਕਰਨਾ ਕਰਨ ਜਾਣ ਵੀ ਪੈ ਰਿਹਾ, ਜਿਵੇਂ ਕਿ ਕੋਈ ਬੈਂਕ ਜਾਣਾ ਪੈ ਰਿਹਾ ਜਾਂ ਕੋਈ ਇੱਦਾਂ ਗੌਰਮੈਂਟ ਡਿਪਾਰਟਮੈਂਟ ਜਾਣਾ ਪੈ ਰਿਹਾ ਹੈ, ਤੇ ਉਹਨਾਂ ਨੂੰ they should cover their faces and heads and gloves, ਜਿਵੇਂ ਬਾਹਾਂ ਦੇ, ਤਾਂ ਕਿ ਘੱਟ ਤੋਂ ਘੱਟ ਉਹਨਾਂ ਨੂੰ ਹੀਟ ਵੇਵ ਦਾ ਸਾਹਮਣਾ ਕਰਨਾ ਪਏ।
ਮੈਮ, ਹਾਈਡਰੇਸ਼ਨ ਦੇ ਲੱਛਣ ਕੀ ਹੁੰਦੇ? ਕਿਸ ਤਰ੍ਹਾਂ ਪਤਾ ਲੱਗਦਾ ਕਿ ਲੂ ਲੱਗ ਗਈ ਜਾਂ ਹਾਈਡਰੇਸ਼ਨ ਬਾਡੀ ਦੇ ਵਿੱਚ ਹੋ ਗਈ ਇੱਕਦਮ?
ਇੱਕਦਮ ਪੇਸ਼ੈਂਟ ਦਾ ਪ- ਅ, ਪਿਸ਼ਾਬ ਆਉਣਾ ਘੱਟ ਹੋ ਜਾਂਦਾ ਹੈ, ਅ, ਜਿਵੇਂ ਕਿ ਜੀਭ ਸੁੱਕਣ ਲੱਗ ਜਾਂਦੀ ਹੈ, ਫਿਰ ਧੀਰੇ ਧੀਰੇ ਬੀਪੀ ਘਟਣਾ ਸ਼ੁਰੂ ਹੋ ਜਾਂਦਾ ਹੈ। ਬੀਪੀ ਘਟਣਾ ਸ਼ੁਰੂ ਹੁੰਦਾ ਤੇ ਫਿਰ ਉਹ ਕਮਜ਼ੋਰੀ ਆ ਜਾਂਦੀ ਹੈ, they can fall also, ਹੈ ਨਾ? ਤੇ ਇਹ ਡੀਹਾਈਡਰੇਸ਼ਨ ਦੇ ਰੀਜ਼ਨ ਹੈਗੇ। Dehydration can be caused by diarrhoea, ਜੇ ਉਹਨਾਂ ਨੂੰ ਬਹੁਤ ਜ਼ਿਆਦਾ ਡਾਇਰੀਆ ਹੈ, ਹੈ ਨਾ, ਜਾਂ ਤਾਂ ਫਿਰ ਲੂ ਲੱਗ ਗਈ ਹੈ, ਤੇ immediately that patient should come to the hospital for treatment.
Thank you.
ਤੇ ਉਸ ਤੋਂ ਪਹਿਲਾਂ they can start O R S ਆਪਣੇ ਘਰੇ, ਆਪਣੇ ਲੈਵਲ ਤੇ O R S ਦਾ ਪੈਕੇਟ ਤਾਂ ਸ਼ੁਰੂ ਕਰ ਹੀ ਦੇਣਾ ਚਾਹੀਦਾ ਹੈ। ਹਸਪਤਾਲ ਜਾਣ ਤੋਂ ਪਹਿਲਾਂ ਪਹਿਲਾਂ they should start O R S.
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।